ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਚੱਲੇ ਹਾਂ ਰਾਏਕੋਟ ਭਾਈ ਸਾਹਿਬ ਭਾਈ ਰਣਜੀਤ ਸਿੰਘ ਦੇ ਦੀਵਾਨੇ ਤੇ ਅੱਜ ਕਰਾਵਾਂਗੇ ਤੁਹਾਨੂੰ ਵੀ ਦਰਸ਼ਨ। ਆਪਾਂ ਚੱਲੇ ਹਾਂ ਜੀ, ਰਸਤੇ ਦੇ ਵਿੱਚ ਆਪਣੇ ਭਰਾ ਆਏ ਹੋਏ ਨੇ ਅੱਜ ਬੀਕਾਨੇਰ ਤੋਂ। ਇਹ ਵੀਰ ਜੀ ਭਰਾ ਆਪਣਾ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਗੱਡੀ ਤੇ ਆਏ ਨੇ ਬੀਕਾਨੇਰ ਤੋਂ ਆਪਣੇ ਕੋਲੇ, ਤੇ ਆਪਣੇ ਇੱਧਰ ਵੀਰ ਬੈਠਾ ਜਗਦੇਵ ਸਿੰਘ, ਤੇ ਇਹਨਾਂ ਨੇ ਅੱਜ ਅੰਮ੍ਰਿਤ ਛਕਣਾ। ਤੇ ਚੱਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ ਜੀ ਕੀ ਮਾਹੌਲ ਅੱਗੇ ਦਾ। ਗੂਗਲ ਨੇ ਗਲਤ ਵਿਖਾਤਾ ਤੇ ਆਹ ਦੇਖੋ ਰਸਤਾ, ਬੁਰੇ ਹਾਲ ਨੇ। ਆਹ ਨਾਲ ਸੇਵਨ ਵਾਲਾ ਤੇ ਅੱਗੇ ਬਸ। ਬਾਕੀ ਚਲੋ ਮਾਲਕ ਦੀ ਕਿਰਪਾ ਨਾਲ ਅੱਗੇ ਪੱਕੀ ਰੋਡ ਆ ਗਈ ਹੈ। ਹੁਣ ਚੜ੍ਹਦੇ ਹਾਂ ਤੇ ਚੱਲਦੇ ਹਾਂ। ਔਖਾ ਯਾਰ, ਅੱਜ ਤਾਂ ਨਜਾਇਜ਼ ਧੱਕਾ ਹੋ ਗਿਆ ਸਾਡੇ ਨਾਲ ਵੀ। ਆਪਾਂ ਨੂੰ ਵਾਹਵਾ ਟਾਈਮ ਬਾਅਦ ਮਿਲ ਗਈ ਵਧੀਆ ਰੋਡ ਤੇ ਆਪਾਂ ਪਹੁੰਚਣਾ ਜੀ 6:30 ਵਜੇ ਤੋਂ ਪਹਿਲਾਂ ਪਹਿਲਾਂ। ਟਾਈਮ ਹੋ ਗਿਆ 5-6 ਵੱਜ ਗਏ। ਇੱਥੋਂ ਪਿਆ ਜੇ 30-40 ਕਿਲੋਮੀਟਰ ਦੂਰ। ਦੇਖੋ ਜੇ ਪਹੁੰਚਿਆ ਜਾ ਸਕਿਆ ਤਾਂ ਜ਼ਰੂਰ ਪਹੁੰਚਾਂਗੇ, ਬਾਕੀ ਤੁਹਾਨੂੰ ਵੀ। ਲਓ ਜੀ, ਆਪਾਂ ਬੜੇ ਟਾਈਮ ਬਾਅਦ ਪਿੰਡਾਂ ਚੋਂ ਧੱਕੇ ਧੋੜੇ ਖਾਂਦੇ ਹੋਏ ਚੜ੍ਹ ਗਏ ਆਪਾਂ ਰਾਏਕੋਟ ਰੋਡ, ਮਲੇਰਕੋਟਲਾ ਤੋਂ ਰਾਏਕੋਟ। ਤੇ ਦੇਖੋ ਹੁਣ ਪਹੁੰਚਾਂਗੇ ਬਸ 20 ਮਿੰਟ ਮਸਾਂ ਹੀ, 20 ਮਿੰਟਾਂ 'ਚ ਲੱਗ ਜਾਊ ਗੱਡੀ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅੱਗੇ ਜੀ।
ਟਾਈਮ ਤਾਂ ਦਿੱਤਾ।
ਗੁਰਦੁਆਰਾ ਟਾਹਲੀ ਸਾਹਿਬ।
20 ਮਿੰਟਾਂ ਦਾ।
ਅੰਮ੍ਰਿਤ ਸੰਚਾਰ ਟਾਹਲੀ ਸਾਹਿਬ ਹੈ ਤੇ ਜਿਹੜੇ ਦੀਵਾਨ ਨੇ ਉਹ ਆਪਣੇ ਦਾਣਾ ਮੰਡੀ ਦੇ ਵਿੱਚ ਨੇ। ਆਪਾਂ ਪਹੁੰਚ ਗਏ ਸੰਦੌੜ ਜੀ, ਇਹ ਪਿੰਡ ਆ ਗਿਆ ਸੰਦੌੜ। ਹਾਂਜੀ, ਆਪਾਂ ਪਵਾ ਲਿਆ ਤੇਲ ਤੇ ਹੁਣ ਚੱਲਦੇ ਹਾਂ। ਇੱਥੋਂ ਰਹਿ ਗਿਆ 19 ਕਿਲੋਮੀਟਰ ਦੂਰ ਰਾਏਕੋਟ ਤੇ ਗੁਰਦੁਆਰਾ ਸਾਹਿਬ ਹੋਊਗਾ 20-22। ਮਿਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਤੁਹਾਨੂੰ ਚੱਲ ਕੇ ਜੀ। ਲਓ ਜੀ, ਆਪਾਂ ਪਹੁੰਚਣ ਵਾਲੇ ਆ ਰਾਏਕੋਟ, ਰਹਿ ਗਿਆ ਇੱਥੋਂ 2 ਤੋਂ 3 ਕਿਲੋਮੀਟਰ ਦੂਰ। ਤੇ ਸਾਡੇ ਭਰਾ ਵੀ ਕਾਇਮ ਨੇ, ਬਾਹਲੀ ਦੂਰੋਂ ਆਏ ਨੇ ਯਾਰ, ਬੀਕਾਨੇਰ ਤੋਂ ਆਏ ਨੇ ਤੇ ਭਰਾ ਨੇ ਛਕਣਾ ਸੀ ਅੰਮ੍ਰਿਤ। ਤੇ ਆਪਣੇ ਭਾਈ ਸਾਹਿਬ ਵੀ ਆਏ ਨੇ, ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਆਪਣੇ ਪਿਆਰ ਵਾਲੇ ਭਰਾ ਨੇ। ਤੇ ਵੀਰੇ ਹੋਣੀ ਆ ਗਏ ਆਪਣੇ ਕੋਲੇ, ਆ ਗਏ ਸੀਗੇ 5 ਕੁ ਵਜੇ ਤੇ ਮੈਂ ਕਿਹਾ ਚੱਲ ਚੱਲਦੇ ਹਾਂ ਆਪਾਂ, ਨਾਲੇ ਇੰਨੇ ਬਹਾਨੇ ਆਪਾਂ ਦੀਵਾਨ ਸੁਣ ਆਵਾਂਗੇ। ਤੇ ਬਸ ਆਪਾਂ ਪਹੁੰਚਣ ਵਾਲੇ ਆ, ਬਸ ਨੇੜੇ ਹੀ ਆ ਹੁਣ ਤਾਂ। ਵਧੀਆ ਲੱਗਿਆ ਨਾਲੇ ਭਰਾਵਾਂ ਨੂੰ, ਰਾਜਸਥਾਨ ਵਾਲਿਆਂ ਨੂੰ ਮਿਲ ਕੇ। ਤੁਹਾਨੂੰ ਵੀ ਮਿਲਾਵਾਂਗੇ, ਬਸ ਹੁਣ ਨਹੀਂ ਮਿਲਾਉਂਦੇ, ਹੁਣ ਮਿਲਾਵਾਂਗੇ ਤੁਹਾਨੂੰ ਸਵੇਰੇ ਅੰਮ੍ਰਿਤ ਛਕਾ ਕੇ ਸਾਡੇ ਸਿੰਘਾਂ ਨੂੰ। ਆਪਾਂ ਪਹੁੰਚ ਗਏ ਰਾਏਕੋਟ, ਬਾਜ਼ਾਰ ਹੋ ਗਿਆ ਸ਼ੁਰੂ ਇੱਥੋਂ।
ਹੋ ਤਾਂ ਲੇਟ ਗਏ, ਪਰ ਚਲੋ ਦੇਖਦੇ ਹਾਂ ਕੀ ਬਣਦਾ ਅੱਗੇ ਚੱਲ ਕੇ। ਬਾਕੀ ਆਪਣੇ ਭਰਾ ਹੈਗੇ ਨੇ ਗੁਰਪ੍ਰੀਤ ਸਿੰਘ, ਜਿਹੜੇ ਕਿ ਭਾਈ ਸਾਹਿਬ ਭਾਈ ਰਣਜੀਤ ਸਿੰਘ ਤੋਂ ਪਹਿਲਾਂ ਜਿਹੜੇ ਕੀਰਤਨ ਕਰਦੇ ਨੇ, ਉਹ ਆਪਣੇ ਪਿਆਰ ਵਾਲੇ ਭਰਾ ਨੇ, ਵਧੀਆ ਨੇ।
ਉਹ ਕੀਰਤਨ ਕਿਤੇ ਕਰਦੇ ਹੋਣ।
ਤੇ ਆਪਾਂ ਦੇਖਦੇ ਹਾਂ, ਮਿਲਦੇ ਹਾਂ, ਕੀ ਪਤਾ ਜੇ ਆਪਾਂ ਨੂੰ ਉਹ ਮਿਲ ਗਏ ਫਿਰ ਤਾਂ ਆਪਣਾ ਚੱਲ ਕੰਮ ਵਧੀਆ ਸੌਖਾ ਹੋ ਜਾਊਗਾ। ਤੇ ਬਾਕੀ ਆਪਾਂ ਪਹੁੰਚਣ ਵਾਲੇ ਆਪਾਂ ਇੱਥੋਂ ਰਹਿ ਗਿਆ ਗੁਰਦੁਆਰਾ ਸਾਹਿਬ ਤੋਂ ਜਿਹੜਾ ਟਾਹਲੀ ਸਾਹਿਬ ਹੈਗਾ, ਉਹ ਇੱਥੋਂ ਹੈਗਾ ਸਰ 5 ਕੁ ਮਿੰਟਾਂ ਦਾ ਰਸਤਾ ਰਹਿ ਗਿਆ ਜੀ। ਬਾਜ਼ਾਰ 'ਚ ਹੈਗੇ ਆਪਾਂ ਇਸ ਟਾਈਮ। ਭੀੜ ਤਾਂ ਹੁੰਦੀ ਹੁੰਦੀ ਹੈ ਜੀ। ਆਹ ਦੇਖੋ ਜੀ, ਹਾਥੀ ਚੱਲਿਆ, ਦੇਖੀ ਭਾਈ।
ਮਹਾਰਾਜਾ ਰਣਜੀਤ ਸਿੰਘ ਜੀ ਦਾ।
ਲੋ ਜੀ, ਇੱਥੇ ਲੱਗਣੇ ਨੇ ਭਾਈ ਸਾਹਿਬ ਦੇ ਦੀਵਾਨ। ਇਹ ਹੋ ਰਹੀ ਹੈ ਤਿਆਰੀ ਪੂਰੀ।
ਹਾਂਜੀ।
ਏਰੀਆ ਮੇਨ ਉਹ ਦੇਖੋ ਜੀ, ਭਾਈ ਸਾਹਿਬ ਦੀ ਫੋਟੋ ਲੱਗੀ ਹੋਈ ਹੈ ਰਾਏਕੋਟ।
ਅੱਛਾ ਅੱਛਾ ਅੱਛਾ।
ਆਹ ਡੈਕੋਰੇਸ਼ਨ ਕਰ ਰੱਖੀ ਹੈ ਜੀ, ਬਹੁਤ ਸ਼ਾਨਦਾਰ ਵਧੀਆ ਕਰ ਰੱਖੀ ਹੈ ਜੀ।
ਹਾਂਜੀ ਭਾਈ ਸਾਹਿਬ।
ਤੇ ਬਸ ਆਪਾਂ ਪਹਿਲਾਂ ਜਾਣਾ ਗੁਰਦੁਆਰਾ ਸਾਹਿਬ ਟਾਹਲੀ ਸਾਹਿਬ, ਉੱਥੇ ਆਪਣੇ ਸਿੰਘ ਨੂੰ ਛੱਡ ਕੇ ਫਿਰ ਆਪਾਂ ਆਵਾਂਗੇ ਦੀਵਾਨ ਸੁਣਨ ਇੱਥੇ, ਤੇ ਨਾਲੇ ਭਾਈ ਸਾਹਿਬ ਦੇ ਦੀਵਾਨ ਸੁਣਾਂਗੇ। ਲੋ ਜੀ, ਸਾਹਮਣੇ ਆ ਗਿਆ ਗੁਰਦੁਆਰਾ ਟਾਹਲੀ ਸਾਹਿਬ। ਤੁਸੀਂ ਵੀ ਕਹਿੰਦੇ ਹੋਵੋਗੇ ਸਵੇਰ ਦਾ ਲੱਗਾ ਟਾਹਲੀ ਸਾਹਿਬ ਟਾਹਲੀ ਸਾਹਿਬ ਕਰੀ ਜਾਂਦਾ। ਕੀ ਕਰੀਏ ਭਾਈ, ਪਹੁੰਚੇ ਹੁਣ ਬਹੁਤ ਲੇਟ ਆ। ਇੱਥੋਂ ਵੀ ਲੈ ਲਈ ਡਰਾਈਵਰ ਸਾਈਡ। ਆਪਾਂ ਚੱਲਦੇ ਹਾਂ ਅੰਦਰ ਤੇ ਆਪਣੇ ਸਿੰਘਾਂ ਨੂੰ ਛੱਡਦੇ ਹਾਂ ਅੰਦਰ, ਫਿਰ ਆਪਾਂ ਸੁਣਾਂਗੇ ਭਾਈ ਸਾਹਿਬ ਦੇ ਦੀਵਾਨ। ਮਾਲਕ ਕਿਰਪਾ ਕਰੇ, ਬਸ ਸਾਡੇ ਭਰਾ ਦੀ ਐਂਟਰੀ ਹੋ ਜੇ ਅੰਦਰ, ਕਿਉਂਕਿ ਲੇਟ ਹੋ ਗਏ। ਟਾਈਮ ਸੀਗਾ 5 ਵਜੇ ਦਾ ਤੇ ਵੱਜ ਗਏ ਅੱਜ ਸਾਨੂੰ 7। ਗੁਰਦੁਆਰਾ ਸਾਹਿਬ ਬਹੁਤ ਸ਼ਾਨਦਾਰ ਬਣਿਆ ਹੋਇਆ ਇਹ ਵੀ। ਵੀਰੇ ਸਾਨੂੰ ਇੱਥੇ ਲਾ ਦਿਓ ਯਾਰ, ਸਾਨੂੰ ਇੱਥੇ ਲਾ ਦਿਓ, ਅਸੀਂ ਜਾਂਦੇ ਅੰਦਰ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜੋ ਕਿ ਪਿੱਛੇ ਗੁਰਦੁਆਰਾ ਸਾਹਿਬ ਹੈ। ਇੱਥੇ ਅੰਮ੍ਰਿਤ ਸੰਚਾਰ ਹੈ ਤੇ ਆਪਣਾ ਭਾਈ ਇਹ ਵੀਰਾ ਤੇ ਭਾਈ ਸਾਹਿਬ ਭਾਈ ਜਗਦੇਵ ਸਿੰਘ ਤੇ ਆਪਣਾ ਸੁੱਖਾ ਵੀਰਾ ਬੀਕਾਨੇਰ ਤੋਂ ਆਏ ਹੋਏ ਨੇ। ਤੇ ਹੁਣ ਬਸ ਵੀਰੇ ਨੂੰ ਐਂਟਰ ਕਰਦੇ ਹਾਂ, ਅਜੇ ਟਾਈਮ ਹੈਗਾ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਜੀ ਵੀਰੇ ਨੂੰ ਅੰਮ੍ਰਿਤ ਛਕਾ ਕੇ। ਇਹ ਆ ਸਾਡਾ ਆਪਣਾ ਭਰਾ ਜਗਦੇਵ ਸਿੰਘ ਤੇ ਆਪਣਾ ਭਰਾ ਗੁਰਦਾਸ ਆਇਆ ਹੋਇਆ ਤੇ ਆਪਣਾ ਛੋਟਾ ਵੀਰ ਹੈ ਗੁਰਵਿੰਦਰ, ਤੇ ਪਿੱਛੇ ਬੈਕ ਸਾਈਡ ਗੁਰਦੁਆਰਾ ਸਾਹਿਬ ਹੈ ਜੀ। ਤੇ ਮਿਲਦੇ ਹਾਂ ਆਪਾਂ ਦੀਵਾਨਾਂ ਚੱਲਾਂਗੇ ਫਿਰ। ਅੰਮ੍ਰਿਤ ਸੰਚਾਰ ਵਾਸਤੇ ਦਰਬਾਰ ਦੇ ਵਿੱਚ ਐਂਟਰੀ ਕਰਵਾ ਕੇ ਤੇ ਆਪਾਂ ਚੱਲੇ ਹਾਂ ਜੀ ਦੀਵਾਨਾਂ ਦੇ ਵਿੱਚ। ਤੇ ਸਾਰੇ ਸਿੰਘ ਉੱਥੇ ਹੀ ਅੰਮ੍ਰਿਤ ਜਦੋਂ ਛਕ ਕੇ ਆਉਣਗੇ ਤੇ ਉੱਥੇ ਹੀ ਆਉਣਗੇ ਮੇਨ ਦੀਵਾਨ ਹਾਲ ਦੇ ਵਿੱਚ। ਤੇ ਭਾਈ ਸਾਹਿਬ ਵੀ ਪਹੁੰਚ ਗਏ ਹੋਣੇ, ਮੈਨੂੰ ਲੱਗਦਾ ਹੈ ਵੀ ਇਹ 8, 8:30 ਦਾ ਟਾਈਮ ਹੋ ਗਿਆ। ਚੱਲਦੇ ਹਾਂ ਆਪਾਂ ਦੀਵਾਨਾਂ ਦੇ ਵਿੱਚ, ਲਾਉਂਦੇ ਹਾਜ਼ਰੀਆਂ।
ਹਾਂਜੀ, ਆਪਾਂ ਅੜੇ ਹੋਏ ਆ ਪਾਰਕਿੰਗ, ਗੱਡੀਆਂ ਬਹੁਤ ਜ਼ਿਆਦਾ ਆਈਆਂ ਨੇ ਯਾਰ, ਤੇ ਪਾਰਕਿੰਗ ਮਿਲ ਨਹੀਂ ਰਹੀ ਇੱਥੇ। ਦੇਖੋ ਯਾਰ, ਸੰਗਤ ਬਹੁਤ ਆਈ ਹੈ ਯਾਰ, ਮੈਨੂੰ ਲੱਗਦਾ ਵੀ 7-8 ਲੱਖ ਤੋਂ ਜ਼ਿਆਦਾ ਹੀ ਹੋਊਗੀ, ਇੰਨੀ ਕੁ ਸੰਗਤ ਹੈਗੀ ਅੱਜ, ਕਿਉਂਕਿ ਲਾਸਟ ਦੀਵਾਨ ਅੱਜ, ਲਾਸਟ ਦੀਵਾਨ ਦੇ ਵਿੱਚ ਖਾਸ ਕਰਕੇ ਇਸ ਕਰਕੇ ਆ ਰਹੀ ਹੈ ਸੰਗਤ ਜ਼ਿਆਦਾ। ਪਾਰਕਿੰਗ ਲੱਭਦੇ ਲੱਭਦੇ ਨੂੰ ਘੰਟਾ ਹੋ ਗਿਆ ਸਾਨੂੰ ਇੱਥੇ। ਆਹ ਦੇਖੋ ਯਾਰ, ਭੀੜ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਪਾਰਕਿੰਗ ਦੀ। ਪਾਰਕਿੰਗ ਹੈਗੀ ਤਾਂ ਵੱਡੀ ਬਣਾ ਰੱਖੀ ਹੈ ਪਾਰਕਿੰਗ ਤੇ, ਪਰ ਉਹ ਬਹੁਤ ਦੂਰ ਹੈ ਨਾ, ਉਹ ਹੈਗਾ ਇੱਥੋਂ 1.5-2 ਕਿਲੋਮੀਟਰ ਦੂਰ ਸੀ। ਤੇ ਆ ਗਿਆ ਐਂਟਰੀ ਗੇਟ। ਤੇ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ ਕਿਸੇ ਪਾਸੇ ਲੱਗਦੀ ਗੱਡੀ ਤਾਂ।
ਇੱਧਰਲੀ ਸਾਈਡ ਸੀ, ਰਾਈਟ।
ਹਾਂਜੀ, ਆਪਾਂ ਕਰਤੀ ਇੱਥੇ ਗੱਡੀ ਪਾਰਕ ਤੇ ਆਪਣੇ ਭਰਾ ਖੜੇ, ਤੇ ਆਪਾਂ ਚੱਲਦੇ ਹਾਂ ਹੁਣ ਦੀਵਾਨਾਂ ਵੱਲ ਨੂੰ। ਭੀੜ ਬਹੁਤ ਜ਼ਿਆਦਾ, ਸੰਗਤ ਬਹੁਤ ਜ਼ਿਆਦਾ ਆਈ ਜਾਂਦੀ ਹੈ ਅਜੇ ਵੀ। ਆਹ ਆਪਣਾ ਭਰਾ ਖੜਾ ਗੁਰਦਾਸ ਸਿੰਘ ਸਾਹਿਬ ਹੋਰੇ ਆਪਣੇ। ਦੀਵਾਨ ਹਾਲ ਦੇ ਵਿੱਚ ਸੰਗਤ ਬਹੁਤ ਜ਼ਿਆਦਾ ਆ ਰਹੀ ਹੈ ਅਜੇ ਵੀ। ਤੇ ਬਾਕੀ ਮਿਲਦੇ ਆਪਾਂ ਅੱਗੇ ਤੁਹਾਨੂੰ। ਸਾਰੇ ਪਾਸੇ ਪਾਰਕਿੰਗ ਹੀ ਪਾਰਕਿੰਗ, ਗੱਡੀਆਂ ਲੱਗੀਆਂ ਹੋਈਆਂ ਨੇ ਸਾਰੇ ਪਾਸੇ ਜੀ। ਉਹ ਦੀਵਾਨ ਹੈਗੇ ਨੇ ਜੀ ਅੱਜ ਦਾਣਾ ਮੰਡੀ ਰਾਏਕੋਟ।
ਬਹੁਤ ਪਿਆਰ ਦੇ ਨਾਲ
ਆ ਗਿਆ ਜੀ ਮੇਨ ਗੇਟ।
ਕੀਰਤਨ ਕਥਾ ਦਾ ਆਨੰਦ ਮਾਣਿਆ ਹੈ।
ਭਾਈ ਸਾਹਿਬ ਆ ਰਹੇ ਨੇ।
ਇਸ ਵਕਤ
ਆਪਾਂ ਚੱਲਦੇ ਹਾਂ। ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਅਜੇ ਵੀ।
ਪਰਵਰਦਗਾਰ ਅਕਾਲ ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰਹ। ਫਰੀਦ ਸਾਹਿਬ ਜੀ ਦਾ
ਸਾਹਮਣੇ ਦੀਵਾਨ ਹਾਲ ਹੈ ਜੀ।
ਪਾਵਨ ਸ਼ਬਦ ਆਸਾ ਰਾਗ ਦਾ ਆਪ ਜੀ ਨੇ ਸੁਣਿਆ ਹੈ।
ਆਹ ਦੇਖੋ ਜੀ, ਦਾਣਾ ਮੰਡੀ ਦੇ ਵਿੱਚ ਸੰਗਤ, ਇਸ ਪਾਸੇ ਦੀਵਾਨ ਲੱਗੇ ਹੋਏ ਨੇ ਜੀ।
ਪਿਆਰਾ ਹੀ ਨਹੀਂ ਧੰਨ, ਮਾਂ ਵੀ ਧੰਨ ਹੈ। ਐਡਾ
ਤੇ ਆਪਾਂ ਚੱਲਦੇ ਹਾਂ ਆਪਾਂ ਅੰਦਰ ਦਰਬਾਰਾਂ ਦੇ ਵਿੱਚ, ਲਵਾਉਂਦੇ ਹਾਂ ਹਾਜ਼ਰੀਆਂ।
ਤਿਨ ਧੰਨ ਜਿਨੀ ਕੀ ਮਾਉ ਅੱਗੇ ਕਹਿੰਦੇ
ਸਾਰੇ ਪਾਸੇ ਸੰਗਤ ਦਾ ਦਰਸ਼ਨ ਕਰੋ, ਸੰਗਤ ਬਹੁਤ ਜ਼ਿਆਦਾ ਹੈ।
ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ, ਜਿਨ੍ਹਾਂ ਨੇ ਅਸਲੀਅਤ ਨੂੰ ਜਾਣਿਆ।
ਸਾਰੇ ਆਪੋ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸ਼ਾਂਤ ਚਿੱਤ ਬੈਠ ਕੇ ਆਪਾਂ ਭਾਈ ਸਾਹਿਬ ਜੀ ਪਾਸੋਂ ਗੁਰਮਤਿ ਵਿਚਾਰਾਂ ਦਾ ਲਾਹਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨੇ ਐਸਪੀ ਕੋਲ ਖੜੇ ਹੋਣ ਜਾਂ ਮੰਨ ਲਓ ਐਸਐਚਓ ਖੜੇ ਐ, ਤੇ 1 ਮਿੰਟ ਤੋਂ ਪਹਿਲਾਂ ਪਹਿਲਾਂ ਬਸ ਉਹ ਸਮਾਂ ਸੀ, ਉਹਦੇ ਵਿੱਚ ਵਿੱਚ ਹੀ ਕੋਈ ਬੰਦਾ ਆਇਆ ਤੇ ਫੋਨ ਕੱਢ ਕੇ ਲੈ ਗਿਆ। ਇਹਦਾ ਮਤਲਬ ਕਿੱਡੇ ਦਲੇਰ ਬੰਦੇ ਆ ਬਈ, ਪਰ ਦਲੇਰੀ ਲਾ ਪੁੱਠੇ ਪਾਸੇ ਰਹੇ ਆ। ਹੈਗੇ ਤੇ ਦਲੇਰ ਹੀ ਹੈ, ਡਰਦੇ ਹੀ ਨਹੀਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਲਓ ਜੀ, ਦੀਵਾਨ ਦੀ ਹੋ ਗਈ ਸਮਾਪਤੀ ਤੇ ਆਪਾਂ ਚੱਲੇ ਆ ਪਿੰਡ ਨੂੰ। ਤੇ ਆਪਣੇ ਭਰਾ ਨੇ ਵੀ ਅੰਮ੍ਰਿਤ ਛਕ ਲਿਆ ਤੇ ਟਾਈਮ ਹੋ ਗਿਆ 11, 11:30 ਹੋ ਗਏ, 11:30 ਹੋ ਚੱਲੇ ਨੇ। ਤੇ ਹੁਣ ਪਹੁੰਚਾਂਗੇ ਪਿੰਡ। ਤੇ ਟ੍ਰੈਫਿਕ ਭਾਈ ਸਾਹਿਬ ਕਰਕੇ ਬਹੁਤ ਜ਼ਿਆਦਾ, ਤਾਂ ਕਰਕੇ ਬਾਕੀ ਚੱਲਦੇ ਆ ਪਿੰਡ ਨੂੰ। ਤੇ ਆਪਣਾ ਇੱਥੋਂ ਹੈਗਾ 40 ਕਿਲੋਮੀਟਰ ਦੂਰ ਪਿੰਡ ਪੈਂਦਾ ਆਪਾਂ ਨੂੰ ਰਾਏਕੋਟ ਤੋਂ। ਤੇ ਚੱਲਦੇ ਆ ਪਿੰਡ ਨੂੰ ਆਪਾਂ। ਤੇ ਆਪਣੇ ਭਰਾ ਨੂੰ ਦਿਆ ਜੇ ਵਧਾਈਆਂ, ਅੰਮ੍ਰਿਤ ਛਕਿਆ ਭਰਾ ਨੇ ਆਪਣੇ ਨੇ।
ਫਿਰ ਇੱਕ ਜੈਕਾਰਾ ਹੋਰ ਲਾ ਦੇ ਨਾਲ।
ਲਾਇਆ ਜੀ ਹਾਜ਼ਰੀ ਕਮੈਂਟਾਂ ਦੇ ਵਿੱਚ ਜ਼ਰੂਰ। ਭਰਾ ਨੂੰ ਮਾਲਕ ਤੰਦਰੁਸਤੀ ਬਖਸ਼ਿਸ਼ ਕਰੇ, ਕਿਰਪਾ ਕਰੇ। ਹਾਂਜੀ, ਆਪਾਂ ਦੀਵਾਨ ਤੋਂ ਚੱਲੇ ਆ ਘਰ ਨੂੰ। ਤੇ ਅੱਜ ਨਾ ਵਧੀਆ ਲੱਗਿਆ ਯਾਰ ਨਾ ਭਾਈ ਸਾਹਿਬ ਦੇ ਦੀਵਾਨ ਸੁਣ ਕੇ, ਵੀ ਪਹਿਲਾਂ ਤੋਂ ਵੀ ਸੁਣਦੇ ਆ ਰਹੇ ਹਾਂ ਆਪਾਂ, ਤੇ ਅੱਜ ਕੁਝ ਨਵੀਂ ਚੀਜ਼ ਸਿੱਖਣ ਨੂੰ ਮਿਲੀ ਵੀ ਲੱਗਿਆ ਮੈਨੂੰ ਪਹਿਲਾਂ ਜਿਵੇਂ ਪ੍ਰਚਾਰ ਕਰਦੇ ਸੀਗੇ ਉਹਦੇ ਨਾਲੋਂ ਹਟ ਕੇ, ਕਿਉਂਕਿ ਉਹ ਪਹਿਲਾਂ ਭਾਈ ਸਾਹਿਬ ਕਹਿੰਦੇ ਸੀ ਵੀ ਪੰਜ ਬਾਣੀਆਂ ਪੜ੍ਹਨ ਦੀ ਲੋੜ ਕੀ ਆਪਾਂ ਨੂੰ, ਪਰ ਨਹੀਂ, ਹੁਣ ਭਾਈ ਸਾਹਿਬ ਨੇ ਵੀ ਦੱਸਿਆ ਵੀ ਪੰਜ ਬਾਣੀਆਂ ਜ਼ਰੂਰੀ ਨੇ ਸਿੱਖ ਵਾਸਤੇ। ਪਹਿਲਾਂ ਕਹਿੰਦੇ ਹੁੰਦੇ ਸੀ ਵੀ ਗੁਰਦੁਆਰਾ ਸਾਹਿਬ ਨਹੀਂ ਜਾਣਾ ਆਪਾਂ, ਕੋਈ ਚੱਕਰ ਨਹੀਂ, ਜਾਈਏ ਜਾਂ ਨਾ ਜਾਈਏ, ਪਰ ਨਹੀਂ, ਅੱਜ ਜਿਹੜੀਆਂ ਚੀਜ਼ਾਂ ਮੈਨੂੰ ਵਧੀਆ ਲੱਗੀਆਂ ਵੀ ਦੁਬਾਰਾ ਜਿਹੜੀ ਵਾਪਸੀ ਕੀਤੀ ਹੈ ਭਾਈ ਸਾਹਿਬ ਨੇ, ਉਹ ਵੀ ਬਹੁਤ, ਸੰਗਤ ਦਾ ਪਿਆਰ ਵੀ ਭਾਈ ਸਾਹਿਬ ਨਾਲ ਬਹੁਤ ਹੈ।
ਤੇ ਉਹਨਾਂ ਨੇ ਵੀ ਇਹ ਗੱਲ ਕਹੀ ਵੀ ਗੁਰਦੁਆਰਾ ਸਾਹਿਬ ਆਪਾਂ ਜਿੰਨਾ ਚਿਰ ਆਪਾਂ ਗੁਰੂ ਸਾਹਿਬ ਨਾਲ ਪਿਆਰ ਨਹੀਂ ਕਰਦੇ, ਆਪਾਂ ਜੇ ਗੁਰਦੁਆਰਾ ਸਾਹਿਬ ਸ਼ਾਮ ਸਵੇਰੇ ਨਹੀਂ ਜਾਂਦੇ ਤਾਂ ਆਪਣੇ ਵਾਸਤੇ ਗਲਤ ਹੈ। ਆਪਾਂ ਮੋਬਾਈਲ ਨਾਲ ਵੀ ਪਿਆਰ ਪਾਇਆ ਹੋਇਆ ਨਾ, 24 ਘੰਟੇ ਮੋਬਾਈਲ ਨੂੰ ਦਿੰਦੇ ਆਪਾਂ ਸਾਰੇ, ਤੇ ਉਹਦੇ ਵਿੱਚੋਂ ਆਪਣਾ ਟਾਈਮ ਕੱਢ ਕੇ ਆਪਾਂ ਗੁਰਦੁਆਰਾ ਸਾਹਿਬ ਵੀ ਜਾ ਸਕਦੇ ਹਾਂ। ਦਿਨ 'ਚ ਸਵੇਰੇ ਨਹੀਂ ਤਾਂ ਸ਼ਾਮ ਨੂੰ ਜਾ ਸਕਦੇ ਹਾਂ। ਚੱਲ ਹੌਲੀ ਹੌਲੀ ਸਵੇਰੇ ਵੀ ਜਾਣ ਲੱਗ ਜਾਂਦਾ ਬੰਦਾ। ਭਾਈ ਸਾਹਿਬ ਦੀਆਂ ਇਹ ਗੱਲਾਂ ਵਧੀਆ ਲੱਗੀਆਂ ਨੇ ਅੱਜ, ਤੇ ਬਹੁਤ ਵਧੀਆ ਲੱਗਿਆ ਭਾਈ ਸਾਹਿਬ ਦਾ ਦੀਵਾਨ ਸੁਣ ਕੇ ਵੀ। ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ ਜੀ।
ਅਗਲੇ ਦੇ ਪਿੱਛੇ ਪਿੱਛੇ ਜਾਂਦਾ।
ਲਓ ਜੀ, ਆਪਾਂ ਚੱਲੇ ਹਾਂ ਆਪਣੇ ਭਰਾ ਕੁਲਦੀਪ ਸਿੰਘ ਕੋਲੇ ਜੀ। ਤੇ ਰਾਤ ਹੋ ਗਈ ਸੀ ਖਾਸੇ ਲੇਟ, ਇਸ ਕਰਕੇ ਵੀਡੀਓ ਬਣਾ ਨਹੀਂ ਸਕੇ, ਮਾਫੀ ਚਾਹੁੰਦੇ ਹਾਂ ਜੀ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ, ਨਾਰੀਕੇ ਪਿੰਡ ਪੈਂਦਾ ਜੀ। ਆਪਣਾ ਭਰਾ ਰਾਜਸਥਾਨ ਤੋਂ ਇੱਥੇ ਡਿਊਟੀ ਕਰਦਾ ਗੁਰਦੁਆਰਾ ਸਾਹਿਬ। ਤੇ ਰਾਤ ਆਪਣੇ ਭਰਾ ਨੇ ਅੰਮ੍ਰਿਤ ਛਕ ਲਿਆ ਤੇ ਵਧਾਈਆਂ ਦੇ ਜੇ। ਆਪਾਂ ਰਾਤ ਵੀ ਵੀਡੀਓ ਬਣਾਈ ਸੀਗੀ।
ਨਾਲੇ ਮਿਲਣਾ ਕੁਲਦੀਪ ਬਾਬੇ ਨੂੰ, ਕਦੇ ਮਿਲੇ ਨਹੀਂ।
ਤੇ ਆਪਾਂ ਭਾਈ ਸਾਹਿਬ ਨਾਲ ਮਿਲਾਂਗੇ ਤੇ ਕਰਾਂਗੇ ਵਿਚਾਰਾਂ। ਹੁਣ ਚੱਲੇ ਆਪਾਂ ਰਸਤੇ ਦੇ ਵਿੱਚ ਜੀ। ਬਸ ਇੱਥੋਂ ਹੈਗਾ ਸਾਰਾ 20-22 ਕਿਲੋਮੀਟਰ ਦੂਰ ਹੈਗਾ ਇੱਥੋਂ। ਪਿੰਡੋਂ ਨਿਕਲ ਚੁੱਕੇ ਹਾਂ ਆਪਾਂ। ਆਪਣੇ ਨਾਲ ਆਪਣਾ ਭਰਾ ਗੁਰਦਾਸ, ਸਾਡਾ ਭਰਾ ਜਗਦੇਵ ਸਿੰਘ ਤੇ ਸਾਡੇ ਸਿੰਘ ਸਾਹਿਬ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਵੀ ਜੀ ਨਾਲ ਨੇ ਆਪਣੇ, ਗੱਡੀ ਚਲਾਉਂਦੇ ਨੇ ਇਸ ਟਾਈਮ।
ਪਹਿਲੀ ਵਾਰ ਮੁਲਾਕਾਤ ਕਰਾਉਣਗੇ।
ਲੋ ਜੀ, ਆਪਾਂ ਕੁਲਦੀਪ ਭਰਾ ਕੋਲੇ ਪਹੁੰਚ ਗਏ ਸੀਗੇ ਤੇ ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਆਪਣੇ ਭਰਾ ਹੋਣੀ ਆ ਖੜੇ ਬੈਕ ਸਾਈਡ ਤੇ, ਪਿੱਛੇ ਦਰਬਾਰ ਸਾਹਿਬ ਆ ਗਿਆ, ਉਹ ਖੜੇ ਆਪਣੇ ਭਰਾ। ਮਿਲਦੇ ਹਾਂ ਆਪਾਂ ਭਰਾਵਾਂ ਨੂੰ। ਲੋ ਜੀ, ਇਹ ਆਪਣੇ ਭਰਾ ਦਾ ਗੁਰਦੁਆਰਾ ਸਾਹਿਬ ਜਿੱਥੇ ਭਰਾ ਡਿਊਟੀ ਕਰਦਾ। ਦਰਬਾਰ ਸਾਹਿਬ ਦੀ ਚੱਲ ਰਹੀ ਹੈ ਸੇਵਾ, ਸੇਵਾਦਾਰ ਲੱਗੇ ਉਹਨੇ ਰੰਗ ਕਰਨ ਵਾਸਤੇ। ਉਹ ਰਿਹਾਇਸ਼ ਨੂੰ ਵੀ ਰੰਗ ਹੋ ਜਾਊਗਾ ਹੁਣ। ਆਹ ਭਰਾ ਦੀ ਆਪਣੀ ਖੜੀ ਗੱਡੀ ਤੇ ਆਪਣਾ ਸੁੱਖਾ ਭਰਾ, ਜਗਦੇਵ ਵੀਰਾ, ਬਾਬਾ ਕੁਲਦੀਪ ਸਿੰਘ ਆਹ ਖੜੇ ਭਰਾ ਹੋਣੀ। ਤੇ ਆ ਰਿਹਾ ਨਿਸ਼ਾਨ ਸਾਹਿਬ ਜੀ। ਤੇ ਆਪਣਾ ਭਰਾ ਜਗਦੇਵ ਸਿੰਘ ਭਰਾ ਨੇ ਕੱਲ੍ਹ ਅੰਮ੍ਰਿਤ ਛਕਿਆ ਤੇ ਮਾਲਕ ਦੀ ਬੜੀ ਕਿਰਪਾ ਹੋਈ ਹੈ ਭਰਾ ਤੇ। ਤੇ ਇਹ ਆ ਗਿਆ ਸਾਹਮਣੇ ਗੁਰਦੁਆਰਾ ਸਾਹਿਬ ਦੇ ਮੇਨ ਰੋਡ, ਜਿਹੜਾ ਕਿ ਇੱਥੋਂ ਸਿੱਧਾ ਜਾਂਦਾ ਨਾਰੀਕੇ, ਨਾਰੀਕੇ ਤੋਂ ਸਿੱਧਾ ਵੱਡੀ ਰੋਡ ਤੇ, ਨਾਭਾ ਤੋਂ ਮਲੇਰਕੋਟਲਾ ਰੋਡ ਜਿਹੜੀ ਨਿਕਲਦੀ ਹੈ, ਇਹ ਰੋਡ ਇੱਧਰ ਨੂੰ ਨਿਕਲ ਜਾਂਦਾ। ਇਸ ਪਾਸੇ ਆ ਗਿਆ ਪਿੰਡ। ਇਹ ਆ ਗੁਰਦੁਆਰਾ ਸਾਹਿਬ ਜੀ।
ਚਾਲੇ ਪਾਉਣ ਲੱਗੇ ਆਪਣੇ ਭਰਾ ਕੋਲੋਂ, ਇਹ ਆਪਣਾ ਭਰਾ ਕੁਲਦੀਪ। ਤੇ ਚੱਲ ਠੀਕ ਆ ਭਰਾ, ਮਿਲਦੇ ਆ ਫਿਰ ਤੈਨੂੰ। ਲਓ ਜੀ, ਆਪਾਂ ਚੱਲੇ ਆਪਣੇ ਘਰੇ ਹੁਣ ਤੇ ਆਪਾਂ ਕਰਦੇ ਹਾਂ ਇੱਥੇ ਵੀਡੀਓ ਦੀ ਸਮਾਪਤੀ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਆ ਜੇ। ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।